ਗੜ੍ਹਸ਼ੰਕਰ ਦੇ ਪਿੰਡ ਕੁੱਲੇਵਾਲ 'ਚ ਨਵਜੋਤ ਸਾਹਿਤਕ ਸੰਸਥਾ ਔੜ ਵੱਲੋਂ ਸਾਹਿਤਕ ਸੱਥ ਸਜਾਈ ਗਈ। ਗੜ੍ਹਸ਼ੰਕਰ ਦੇ ਨਜ਼ਦੀਕ ਪੈਂਦੇ ਪਿੰਡ ਕੁੱਲੇਵਾਲ ਵਿਖੇ ਸਾਹਿਤਕ ਸੱਥ ਦਾ ਆਯੋਜਨ ਕੀਤਾ ਗਿਆ। ਨਵਜੋਤ ਸਾਹਿਤਕ ਸੰਸਥਾ ਔੜ ਦੇ ਬੈਨਰ ਹੇਠ ਸ਼ਹੀਦ ਭਗਤ ਸਿੰਘ ਦੇ ਜਨਮ ਦਿਵਸ ਨੂੰ ਸਮਰਪਿਤ ਕਰਵਾਏ ਸਮਾਗਮ 'ਚ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੌੜੀ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਪਿੰਡ ਕੁੱਲੇਵਾਲ ਦੇ ਵਾਸੀਆਂ ਨੇ ਆਪਣੀਆਂ ਸਾਹਿਤਕ ਰਚਨਾਵਾਂ ਵੀ ਸਾਂਝ ਪਾ ਕੇ ਮਾਹੌਲ ਨੂੰ ਹੋਰ ਪ੍ਰੇਰਕ ਬਣਾ ਦਿੱਤਾ। ਇਸ ਮੌਕੇ ਤੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੌੜੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਮਾਂ ਬੋਲੀ ਦੇ ਸਾਹਿਤਕ ਬਿਨਾਂ ਸਮਾਜ ਦੀ ਸਥਾਪਤੀ ਲਈ ਆਸ ਨਹੀਂ ਰੱਖੀ ਜਾ ਸਕਦੀ। ਇਸ ਮੌਕੇ ਤੇ ਪ੍ਰੋਫੈਸਰ ਸੰਧੂ ਬਰਿਆਣਵੀ, ਸਰਪੰਚ ਜੋਗਿੰਦਰ ਕੁੱਲੇਵਾਲ, ਸਤਪਾਲ ਸਲੋਹ, ਸਰਜੀਤ ਮਜਾਰੀ ਅਤੇ ਵੱਡੀ ਗਿਣਤੀ ਦੇ ਵਿੱਚ ਸਾਹਿਤਕ ਨਾਲ ਜੁੜੀਆਂ ਸ਼ਖਸੀਅਤਾਂ ਜਿਹੜੀਆਂ ਹਾਜ਼ਰ ਸਨ।
ਭਗਤ ਸਿੰਘ ਕੀ ਅਜਮਾਉਣਾ ਬਾਕੀ ਏ, ਕੇਸ ਕਟਾ ਲਏ ਦੇਸ਼ ਲਈ ਮੈਂ ਸਿਰ ਕਟਵਾਉਣਾ ਬਾਕੀ ਏ, ਸਿਰ ਕਟਵਾਉਣਾ ਬਾਕੀ ਏ। ਗੁਸਤਾਖੀ ਕੀ ਮਾਫੀ ਚਾਹੁੰਨੇ ਸਾਹਿਬ ਕੇ ਦਰਬਾਰ। ਭਗਤ ਸਿੰਘ ਸਰਦਾਰ ਸੂਰਮਾ, ਭਗਤ ਸਿੰਘ ਸਰਦਾਰ। ਭਗਤ ਸਿੰਘ ਸਰਦਾਰ ਸੂਰਮਾ, ਭਗਤ ਸਿੰਘ ਸਰਦਾਰ।
ਉਹਨਾਂ ਦਾ ਜਨਮ ਦਿਨ ਆ ਰਿਹਾ, ਉਹਨੂੰ ਸਮਰਪਿਤ ਹੈ। ਔਰ ਕਾਫੀ ਸਮੇਂ ਤੋਂ ਤੁਸੀਂ ਜੁੜ ਬੈਠੇ ਹੋ। ਅੱਜ ਸਟੇਜ ਤੇ ਵੱਖ-ਵੱਖ ਉਹ ਸ਼ਖਸੀਅਤਾਂ ਬਿਰਾਜਮਾਨ ਨੇ ਜਿਨ੍ਹਾਂ ਦਾ ਕੱਲੇ ਆਪਣੇ ਪਰਿਵਾਰ ਨੂੰ ਨਹੀਂ, ਕੱਲੇ ਆਪਣੇ ਪਿੰਡ ਨੂੰ ਨਹੀਂ, ਕੱਲੇ ਹੀ ਸਮਾਜ ਨੂੰ ਨਹੀਂ, ਮੈਂ ਸਮਝਦਾ ਕਿ ਪੂਰੀ ਸਟੇਟ ਨੂੰ, ਪੂਰੇ ਦੇਸ਼ ਨੂੰ ਬਹੁਤ ਵੱਡਾ ਯੋਗਦਾਨ ਹੈ।
ਨਵਜੋਤ ਸਾਹਿਤ ਸੰਸਥਾ ਔੜ ਵੱਲੋਂ ਅੱਜ ਇੱਥੇ ਗ੍ਰਾਮ ਪੰਚਾਇਤ ਕੁੱਲੇਵਾਲ ਦੇ ਵਿੱਚ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਵਸ ਨੂੰ ਸਮਰਪਿਤ ਸਾਹਿਤਕ ਸੱਥ ਦਾ ਇੱਕ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਉੱਘੇ ਲੇਖਕਾਂ ਨੇ, ਕਵੀਆਂ ਨੇ ਆਪਣੀਆਂ ਰਚਨਾਵਾਂ ਜਿੱਥੇ ਪੇਸ਼ ਕੀਤੀਆਂ, ਉੱਥੇ ਪਿੰਡ ਦੇ ਹੋਣਹਾਰ ਬੱਚਿਆਂ ਨੇ, ਪਿੰਡ ਦੀਆਂ ਹੋਰ ਇਸਤਰੀਆਂ ਨੇ, ਆਮ ਜਿਹੜੀ ਲੋਕਾਂ ਨੇ ਉਹਦੇ ਵਿੱਚ ਪਾਰਟੀਸਪੇਟ ਕੀਤਾ, ਭਾਗ ਲਿਆ। ਤੇ ਜਿਹੜੀ ਪੇਂਡੂ ਸੱਥ ਆ, ਉਹਦੇ ਪਿੰਡਾਂ ਦੇ ਵਿੱਚ ਅਲੋਪ ਹੋ ਰਿਹਾ ਜਿਹੜਾ ਸੱਭਿਆਚਾਰ ਆ, ਉਹ ਇਸ ਸੰਸਥਾ ਵੱਲੋਂ ਪਿੰਡ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਅਸੀਂ ਇੱਥੇ ਅੱਜ ਜਿਹੜਾ ਕੁੱਲੇਵਾਲ ਦੇ ਵਿੱਚ ਸਾਹਿਤਕ ਸੱਥ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਤੋਂ ਵਿਧਾਨ ਸਭਾ ਦੇ ਵਿੱਚੋਂ ਡਿਪਟੀ ਸਪੀਕਰ ਪੰਜਾਬ ਦੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੀ ਨੇ ਵਿਸ਼ੇਸ਼ ਤੌਰ ਤੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ ਤੇ ਪ੍ਰਤੀਯੋਗੀਆਂ ਨੂੰ ਇਨਾਮਾਂ ਦੀ ਵੰਡ ਕੀਤੀ। ਪਿੰਡ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਪੂਰਨ ਜਿਹੜਾ ਸਹਿਯੋਗ ਦਿੱਤਾ। ਇਸ ਮੌਕੇ ਲੋਕਾਂ ਦੇ ਬੌਧਿਕ ਪੱਧਰ ਦਾ ਹੋਰ ਉੱਚਾ ਚੱਕਣ ਦੇ ਲਈ ਜਿਹੜਾ ਤਰਕਸ਼ੀਲ ਸੁਸਾਇਟੀ ਵੱਲੋਂ ਉਹ ਕਿਤਾਬਾਂ ਦਾ, ਸਾਹਿਤ ਦਾ ਸਟਾਲ ਵੀ ਲਾਇਆ ਗਿਆ।